ਇਹ ਪੂਰਾ ਮਾਮਲਾ, ਤੁਸੀਂ ਇੱਥੇ ਟਰੈਪ ਲਗਾਇਆ ਸੀ, ਕੌਣ ਲੋਕ ਨੇ, ਕਿੰਨੇ ਪੈਸੇ ਲੈਂਦੇ ਫੜੇ ਗਏ?
ਇਹ ਸੰਗਤ ਥਾਣੇ ਦਾ ਹੌਲਦਾਰ ਹੈ, ਕੁਲਦੀਪ ਸਿੰਘ ਨਾਂ ਇਹਨਾਂ ਦਾ। ਸਾਡੇ ਜਿਹੜੇ ਯੂਨਿਟ ਦੀ ਟੀਮ ਨੇ ਟਰੈਪ ਲਾਇਆ ਸੀਗਾ, ਸਾਡੇ ਬਠਿੰਡਾ ਯੂਨਿਟ ਦੀ ਟੀਮ ਨੇ, ਤਾਂ ਉਹਨੇ ਟਰੈਪ ਦੇ ਦੌਰਾਨ ਇਹਨੇ ਉੱਥੋਂ ਮੌਕੇ ਤੋਂ ਪੈਸੇ ਜਿਹੜੇ ਸੀ ਰਿਸ਼ਵਤ ਮਤਲਬ ਉਹ ਲੈ ਕੇ ਗੱਡੀ ਭਜਾਈ ਆ। ਗੱਡੀ ਭਜਾਉਂਦੇ ਹੋਏ ਦੋ ਤਿੰਨ ਗੱਡੀਆਂ ਨੂੰ ਚੇਜ਼ ਕਰਦੇ ਹੋਏ ਇਹਨੇ ਟੱਕਰ ਵੀ ਮਾਰੀ ਆ ਰਸਤੇ ਦੇ ਵਿੱਚ। ਤਾਂ ਸਾਡੀ ਜਿਹੜੀ ਵਿਜੀਲੈਂਸ ਟੀਮ ਨੇ ਇੱਥੇ ਪੁਲ ਦੇ ਉੱਤੇ ਇਹਨੂੰ ਰਾਉਂਡ ਅਪ ਕੀਤਾ ਹੈਗਾ। ਇਹਦਾ ਟਾਇਰ ਬਰਸਟ ਹੋ ਗਿਆ ਪਿਛਲੇ ਪਾਸੇ ਤੋਂ। ਕਿਸੇ ਕੋਈ ਉੱਥੇ ਮਰਡਰ ਹੋਇਆ ਸੀਗਾ, ਉਸ ਕੇਸ ਦੇ ਵਿੱਚ ਇਹਨਾਂ ਨੇ ਕੋਈ ਉਹਦੇ ਠੀਕ ਕਿਸੇ ਨਾਲ ਪੈਸੇ ਦੀ, ਦੂਸਰੀ ਟੀਮ ਨਾਲ ਪੈਸੇ ਲੈਣ ਦੀ ਗੱਲਬਾਤ ਕੀਤੀ ਸੀਗੀ। ਕੋਈ ਲੇਡੀ ਸੀਗੀ, ਉਹਨੂੰ ਉਹਦੇ ਨਾਂ ਤੇ ਕੋਈ ਲਾਇਸੈਂਸ ਉਹਦੇ ਨਾਂ ਤੇ ਬੋਲਦਾ ਸੀ, ਉਹਨੂੰ ਨਾਮਜ਼ਦ ਨਾ ਕਰਨ ਦੇ ਪੇਮੈਂਟ ਉਹਨਾਂ ਤੋਂ ਮੰਗੀ ਸੀਗੀ ਤੇ ਉਹ 70,000 ਦੀ ਰਿਕਵਰੀ ਸਮੇਤ ਇਸ ਬੰਦੇ ਨੂੰ ਅਸੀਂ ਅਰੈਸਟ ਕੀਤਾ ਹੌਲਦਾਰ ਨੂੰ। ਇਹਨੇ ਕਿਹਾ ਸੀ ਵੀ ਮੈਂ ਕੱਢ ਦੂੰਗਾ, ਪਰ ਕੱਢਣ ਦਾ ਬਹਾਨਾ ਲਾ ਕੇ ਉਹਨਾਂ ਤੋਂ ਪੈਸੇ ਮੰਗਣ ਦੀ ਡਿਮਾਂਡ ਕੀਤੀ ਸੀ।
ਸਰ, ਕਿੰਨੇ ਡਿਮਾਂਡ ਕੀਤੀ ਗਈ ਸੀ ਇਸ ਨੂੰ?
ਇਹ ਤਾਂ 70,000 ਦੀ ਡਿਮਾਂਡ ਕੀਤੀ ਸੀ, 70,000 ਇਹਦੇ ਤੋਂ ਰਿਕਵਰ ਹੋ ਗਿਆ।
ਕਿੱਥੇ ਸਰ ਤੁਸੀਂ ਜਿਹੜਾ ਹੈਗਾ ਟਰੈਪ ਲਾਇਆ ਸੀ, ਕਿੱਥੇ ਆ ਕੇ ਇਸ ਨੂੰ ਫੜਿਆ ਜਿਹੜਾ?
ਇਹ ਜਿਹੜਾ ਕੈਂਟ ਥਾਣੇ ਦਾ ਪੁਲ ਹੈਗਾ, ਉਹਦੇ ਥੱਲੇ ਇਹਨੇ ਗੱਡੀ ਦੇ ਵਿੱਚ ਹੀ ਇਹ ਬੈਠਾ ਸੀਗਾ, ਉੱਥੇ ਟਰੈਪ ਲੱਗਿਆ ਸੀਗਾ, ਉੱਥੋਂ ਇਹਨੇ ਗੱਡੀ ਭਜਾਈ ਤੇ ਇੱਥੇ ਪੁਲ ਤੇ ਇਸ ਤੇ ਆ ਗਿਆ।
ਸਰ, ਕਿਸੇ ਤਰ੍ਹਾਂ ਦੀ ਵੀ ਗੱਲ ਚੱਲ ਰਹੀ ਹੈ, ਕੋਈ ਇੰਜਰਡ ਵਗੈਰਾ ਵੀ ਹੋਇਆ ਇਸ ਮਾਮਲੇ ਦੇ ਵਿੱਚ ਤੁਹਾਡੀ ਟੀਮ ਦਾ ਮੈਂਬਰ ਦਾ?
ਸਾਡੀ ਟੀਮ ਦਾ ਮੈਂਬਰ ਤਾਂ ਨਹੀਂ ਹੋਇਆ। ਮੈਨੂੰ ਇੰਨਾ ਕੁ ਪਤਾ ਲੱਗਿਆ ਵੀ ਕੋਈ ਮੋਟਰਸਾਈਕਲ ਵਾਲਾ ਇੰਜਰਡ ਹੋਇਆ ਹੈਗਾ, ਕਿਉਂਕਿ ਅਸੀਂ ਜਿਹੜਾ ਕੇਸ ਰਜਿਸਟਰਡ ਕੀਤਾ ਉਹਦੇ 'ਚ ਜੋ ਵੀ ਰਸਤੇ ਦੇ ਵਿੱਚ ਇੰਸੀਡੈਂਟ ਹੋਇਆ ਹੈਗਾ, ਉਹਦੇ 'ਚ ਜੋ ਸੈਕਸ਼ਨਸ ਦਾ ਵਾਧਾ ਹੋਊਗਾ, ਉਸ ਮੁਤਾਬਕ ਅੱਗੇ ਫਰਦਰ ਕਾਰਵਾਈ ਹੋਊਗੀ।
ਸਰ, ਫਾਇਰਿੰਗ ਦਾ ਮਾਮਲਾ ਵੀ ਕਹਿ ਰਹੇ ਸੀ ਕਿ ਗੋਲੀ ਚੱਲੀ।
ਨਹੀਂ ਨਹੀਂ, ਫਾਇਰਿੰਗ ਕੋਈ ਨਹੀਂ ਹੋਈ ਹੈਗੀ। ਫਾਇਰਿੰਗ ਹਾਲੇ ਤੱਕ ਮੇਰੇ ਧਿਆਨ 'ਚ ਨਹੀਂ ਹੈਗੀ, ਕਿਉਂਕਿ ਤੁਸੀਂ ਦੇਖ ਰਹੇ ਹੋ ਟਾਇਰ ਬਰਸਟ ਹੋਇਆ ਹੈਗਾ, ਉਹਦਾ ਬਲਾਸਟ ਹੋਇਆ ਟਾਇਰ ਦਾ, ਉਹਦੇ ਕਰਕੇ ਕਿਸੇ ਕਿਸੇ ਨੂੰ ਲੱਗਿਆ ਹੋਊਗਾ ਫਾਇਰਿੰਗ।
ਕਿੱਥੇ ਹੋਇਆ ਸੀ ਜੀ?
ਹਾਂਜੀ।
ਲੱਗਿਆ ਕਿੱਥੇ ਹੋਇਆ ਸੀ?
ਇਹ ਸੰਗਤ ਪੁਲਿਸ ਸਟੇਸ਼ਨ 'ਚ ਪੋਸਟਡ ਸੀਗਾ।
ਪੋਸਟਿੰਗ ਕਿੱਥੇ ਹੈ?
ਸਰ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਕਰਪਸ਼ਨ ਐਕਟ ਦਾ ਪਰਚਾ ਅਸੀਂ ਆਲਰੇਡੀ ਦਿੱਤਾ ਹੋਇਆ ਇਹਦੇ ਤੇ। ਜਿਹੜੇ ਰਸਤੇ ਦੇ ਵਿੱਚ ਆ ਚੇਜਿੰਗ ਹੋਈ ਆ, ਹੋਰ ਆ, ਉਹ ਸੈਕਸ਼ਨਸ ਦਾ ਵਾਧਾ ਹੋਊਗਾ ਜੀ।
Thank you.